ਲਾਈਨ ਲੱਗੀ ਸੀ ਲੰਗਰ ਦੀ, ਪੰਜਾਬਣਾਂ ਖੜੀਆਂ ਸੀ ਤੇ ਧੱਕੇ ਮਾਰੇ ਭਈਆਂ ਨੇ। ਮਤਲਬ ਇਹ ਹਾਲਾਤ ਆ ਗਏ ਸਾਡੇ ਵੀ ਸਾਨੂੰ ਤੁਰੇ ਜਾਂਦਿਆਂ ਨੂੰ ਹੁਣ ਇਹ ਧੱਕੇ ਵੀ ਮਾਰ ਸਕਦੇ ਆ। ਪਹਿਲਾਂ ਅਸੀਂ ਆਏ ਸੀ ਮੈਜੋਰਿਟੀ 'ਚ, ਫਿਰ ਅਸੀਂ ਸਾਨੂੰ ਹੁਣ ਤੁਸੀਂ ਬਰਾਬਰ ਲਿਆ ਰਹੇ ਹੋ, ਤੇ ਜਦੋਂ ਅਸੀਂ ਆਏ ਹੋ ਗਏ ਤਾਂ ਸਾਨੂੰ ਮਾਰ ਦੇਣਗੇ, ਖਤਮ ਹੋ, ਫਿਰ 84 ਹੋ ਜੂ ਦੁਬਾਰਾ। ਜਿਹੜੇ ਸਾਡੇ ਬੱਚੇ ਐ, ਜਦੋਂ ਇਹਨਾਂ ਦੇ ਬੱਚੇ ਸਾਡੇ ਬੱਚਿਆਂ ਨਾਲ ਟੱਕਰਾ ਕਰਨਗੇ, ਸਾਡੇ ਵਾਲੇ ਤਾਂ ਲੜ ਨਹੀਂ ਸਕਦੇ, ਕਿਉਂਕਿ ਉਹ ਤਾਂ ਬਹੁਤ ਪੋਲੜ ਹੋ ਗਏ। ਉਹ ਤਾਂ ਇੰਨੇ ਪੋਲੜ ਹੋ ਗਏ, ਉਹਨਾਂ ਨੂੰ ਤਾਂ ਹੀ ਕਹਿ ਦੇਣਾ ਬਸ ਜੋ ਕਰ ਰਹੇ ਆ ਠੀਕ ਹੈ। ਆਪਾਂ ਤਾਂ ਚਲੋ ਕਸੂਰਵਾਰ ਹੈਗੇ ਹੀ ਆ, ਆਪਾਂ ਆਪਣੀਆਂ ਜ਼ਮੀਨਾਂ ਵੀ ਵੇਚਤੀਆਂ, ਆਪਾਂ ਕਿਰਾਇਆਂ ਤੇ ਵੀ ਭਈਆਂ ਨੂੰ ਦੇਤਾ। ਉਹ ਇੱਥੇ ਜੋ ਮਤਲਬ ਕਿ ਪੋਲੀਟੀਕਲ ਪਾਰਟੀਆਂ ਦੇ ਲੋਕ ਆ ਗਏ ਨੇ, ਹਨਾ, ਥੋੜ੍ਹੇ ਥੋੜ੍ਹੇ ਜੁੱਟ ਬਣਾ ਲਏ, ਇੱਥੇ ਇੱਕ ਪਾਰਟੀ ਨੇ ਬਣਾ ਲਿਆ, ਉੱਧਰ ਇੱਕ ਪਾਰਟੀ ਨੇ ਬਣਾ ਲਿਆ। ਜੇ ਇਹਨਾਂ ਦੀਆਂ ਨੀਤਾਂ ਸੱਚੀਆਂ ਹੋਣ, ਇਹ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ ਇਕੱਠੇ ਹੋ ਕੇ ਇੱਕ ਜਗ੍ਹਾ ਬੈਠਣ ਤੇ ਇਹਨਾਂ ਦਾ ਮੁੱਦਾ ਹੀ ਇੱਕ ਹੋਵੇ ਕਿ ਅਸੀਂ ਜੀ ਇਹ ਕਾਨੂੰਨ ਅਸੀਂ ਪਾਸ ਕਰਾਉਣਾ ਹੈ ਤੇ ਸਾਡਾ ਹੁਣ ਪੰਜਾਬ ਦੀ ਡੈਮੋਗ੍ਰਾਫੀ ਬਿਲਕੁਲ ਖਰਾਬ ਹੋ ਰਹੀ ਹੈ। ਪਰ ਇਹ ਕਿਉਂ ਟੋਲੀਆਂ ਐ ਬਣਾ ਕੇ ਕਿ ਮੇਰੇ ਨਾਲ ਕਿੰਨੇ ਲੋਕ ਹੈ, ਦੇਖੋ ਮੇਰਾ ਜੱਥਾ ਜ਼ਿਆਦਾ ਵੱਡਾ ਹੈ, ਇਹ ਚੀਜ਼ ਚੱਲ ਰਹੀ ਹੈ। ਜੇ ਨੀਤਾਂ ਹੋਣ ਤਾਂ ਮੁਰਾਦਾਂ, ਹਾਂ ਨੀਤਾਂ ਨੂੰ ਮੁਰਾਦਾਂ, ਜੇ ਇਹ ਇਕੱਠੇ ਹੋ ਜਾਣ ਇਸ ਗੱਲ ਦੇ ਖਿਲਾਫ ਸਰਕਾਰ ਤੇ ਪ੍ਰੈਸ਼ਰ ਪਾ ਸਕਦੇ ਆ। ਪਰ ਉਹ ਸਭ ਦੇਖੋ ਆਪਾਂ ਕਹਿੰਦੇ ਹਾਂ ਚਲੋ ਸਰਕਾਰ ਦੀ ਤਾਂ ਸਾਨੂੰ ਪਤਾ ਹੀ ਹੈ, ਸਰਕਾਰ ਦਾ ਤਾਂ ਨਹੀਂ ਇਸ ਪਾਸੇ ਧਿਆਨ, ਤੇ ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਇਹ ਗੱਲ ਆ ਕੇ ਚੱਕਦੀਆਂ ਵੀ ਨੇ, ਤੇ ਜਦੋਂ ਉਹਨਾਂ ਦੀਆਂ ਸਰਕਾਰਾਂ ਹੁੰਦੀਆਂ ਨੇ ਜਾਂ ਜਦੋਂ ਆਉਣਗੀਆਂ ਉਦੋਂ ਵੀ ਤੁਸੀਂ ਦੇਖ ਲਿਓ ਵੀ ਕਿੰਨਾ ਕੁ ਕੰਮ ਕਰਨਗੇ। ਹੁਣ ਇਹ ਹਾਲਾਤ ਹੋ ਗਏ, ਮੈਂ ਇਸ ਗੱਲ ਦੀ ਗਵਾਹ ਹਾਂ, ਲਾਈਨ ਲੱਗੀ ਸੀ ਲੰਗਰ ਦੀ, ਪੰਜਾਬਣਾਂ ਖੜੀਆਂ ਸੀ ਤੇ ਧੱਕੇ ਮਾਰੇ ਭਈਆਂ ਨੇ। ਅਸੀਂ ਚਾਰ ਜਣੀਆਂ ਉੱਥੇ ਗਵਾਹ ਹਾਂ, ਅਸੀਂ ਕਿਹਾ ਵੀ ਤੁਸੀਂ ਧੱਕੇ ਕਿਉਂ ਮਾਰਦੇ ਹੋ, ਸਾਨੂੰ ਅੱਗੋਂ ਦੰਦ ਕੱਢ ਕੇ ਦਿਖਾਏ ਉਹਨਾਂ ਨੇ।
ਕਿੱਥੋਂ ਦੀ ਗੱਲ ਹੈ?
ਲੋਕਲ ਹੀ ਗੱਲ ਹੈ, ਮੈਂ ਉਹ ਜਗ੍ਹਾ ਦਾ ਨਾਂ ਨਹੀਂ ਦੱਸਦੀ ਕਿਉਂਕਿ ਚਲੋ ਜਿਨ੍ਹਾਂ ਦਾ ਪ੍ਰਬੰਧ ਸੀ ਮੈਂ ਉਹਨਾਂ ਦਾ ਨਾਂ ਨਹੀਂ ਲੈਂਦੀ ਕਿਉਂਕਿ ਉਹਨਾਂ ਦਾ ਇਹ 'ਚ ਕੋਈ ਕਸੂਰ ਨਹੀਂ। ਪਰ ਭਈਆਂ ਨੇ ਧੱਕੇ ਮਾਰੇ, ਪੰਜਾਬਣਾਂ ਨੇ ਮੂਹਰੋਂ ਬੋਲਿਆ ਤੇ ਉਹ ਆਪਣੀ ਲਾਈਨ ਤੋਂ ਨਹੀਂ ਹਿੱਲੇ, ਨਾ ਉਹਨਾਂ ਨੂੰ ਜਗ੍ਹਾ ਦਿੱਤੀ ਵੀ ਤੁਸੀਂ ਲੰਘ ਜਾਓ ਜੀ ਇਹਦੇ ਵਿੱਚ ਦੀ, ਉਹਨਾਂ ਨੇ ਲੰਘਣਾ ਸੀ, ਧੱਕੇ ਮਾਰੇ ਤੇ ਬਾਅਦ 'ਚ ਦੰਦ ਚੜਾਏ, ਦੰਦ ਕੱਢੇ। ਮਤਲਬ ਇਹ ਹਾਲਾਤ ਆ ਗਏ ਸਾਡੇ ਵੀ ਸਾਨੂੰ ਤੁਰੇ ਜਾਂਦਿਆਂ ਨੂੰ ਹੁਣ ਇਹ ਧੱਕੇ ਵੀ ਮਾਰ ਸਕਦੇ ਆ। ਮੈਂ ਇਹ ਨਹੀਂ ਕਹਿੰਦੀ ਸਾਰੇ, ਮੈਂ ਇਹ ਨਹੀਂ ਕਹਿੰਦੀ ਵੀ ਸਾਰੇ ਇੱਕ ਤੱਕੜੀ 'ਚ ਤੁਲ ਗਏ, ਸਾਰੇ ਇੱਥੇ ਮਾੜੇ ਆ ਜਿਹੜੇ ਕਮਾਈ ਕਰਨ ਆਏ ਆ, ਪਰ ਜਦੋਂ ਇਹ ਆਏ ਨੇ ਤੁਸੀਂ ਇਹਨਾਂ ਨੂੰ ਇੱਥੇ ਸੈਟਲ ਕਰ ਰਹੇ ਹੋ, ਤੁਸੀਂ ਇਹ ਤਾਂ ਦੇਖੋ ਵੀ ਸਾਡੇ ਪੰਜਾਬ ਦੀ ਡੈਮੋਗ੍ਰਾਫੀ, ਸਾਡਾ ਪਹਿਲਾਂ ਅਸੀਂ ਆਏ ਸੀ ਮੈਜੋਰਿਟੀ 'ਚ, ਫਿਰ ਅਸੀਂ ਸਾਨੂੰ ਹੁਣ ਤੁਸੀਂ ਬਰਾਬਰ ਲਿਆ ਰਹੇ ਹੋ, ਤੇ ਜਦੋਂ ਅਸੀਂ ਆਏ ਹੋ ਗਏ ਤਾਂ ਸਾਨੂੰ ਮਾਰ ਦੇਣਗੇ, ਖਤਮ ਹੋ, ਫਿਰ 84 ਹੋ ਜੂ ਦੁਬਾਰਾ। ਤੇ ਹੁਣ ਸਾਡੇ ਅਸੀਂ ਅੱਜ ਬੋਲ ਰਹੇ ਹਾਂ, ਅਸੀਂ ਅੱਜ ਇੱਥੇ ਲੜਨ ਆ ਗਏ ਨਾ, ਮੈਂ ਤਾਂ ਜੀ ਲੰਘ ਰਹੀ ਸੀ ਮੰਨ ਲਓ, ਮੈਂ ਤਾਂ ਇੱਥੇ ਖੜ ਗਈ, ਮੈਨੂੰ ਦਰਦ ਆਇਆ ਮੈਂ ਖੜ ਗਈ। ਜਿਹੜੇ ਸਾਡੇ ਬੱਚੇ ਐ, ਜਦੋਂ ਇਹਨਾਂ ਦੇ ਬੱਚੇ ਸਾਡੇ ਬੱਚਿਆਂ ਨਾਲ ਟੱਕਰਾ ਕਰਨਗੇ, ਸਾਡੇ ਵਾਲੇ ਤਾਂ ਲੜ ਨਹੀਂ ਸਕਦੇ ਕਿਉਂਕਿ ਉਹ ਤਾਂ ਬਹੁਤ ਪੋਲੜ ਹੋ ਗਏ, ਉਹ ਤਾਂ ਇੰਨੇ ਪੋਲੜ ਹੋ ਗਏ, ਉਹਨਾਂ ਨੂੰ ਤਾਂ ਹੀ ਕਹਿ ਦੇਣਾ ਬਸ ਜੋ ਕਰ ਰਹੇ ਆ ਠੀਕ ਹੈ, ਉਹ ਬੋਲਣਗੇ ਨਹੀਂ ਅੱਗੋਂ ਡਰਦੇ। ਜੇ ਅਸੀਂ ਆਪਣੀ ਸਾਡੇ ਵਾਲੀ ਪੀੜ੍ਹੀ ਬੋਲ ਗਈ, ਰੌਲਾ ਪਾ ਗਈ, ਕੋਈ ਗੱਲ ਬਚਾ ਗਈ, ਜੇ ਇੰਨਾ ਆਪਣਾ ਹੱਕ ਸਰਕਾਰਾਂ ਤੋਂ ਲੈ ਗਈ ਵੀ ਸਾਨੂੰ ਅਸੀਂ ਪੰਜਾਬੀ ਹਾਂ, ਸਾਡਾ ਸਾਨੂੰ ਹੱਕ ਚਾਹੀਦਾ। ਇਹ
ਕਿਵੇਂ ਬਚਾਇਆ ਕਿਵੇਂ ਜਾਊਗਾ ਹੁਣ? ਕਿਉਂਕਿ ਲਗਾਤਾਰ ਪ੍ਰਵਾਸੀ ਵਾਧੇ ਜਾ ਰਹੇ ਤੇ mohali ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਪੀਜੀ ਦੇ ਪੀਜੀ ਬਣੇ ਹੋਏ ਨੇ, ਲੋਕ ਰੈਂਟ ਖਾ ਰਹੇ ਨੇ। ਜੇ ਮੈਂ ਇਹ ਗੱਲ ਕਹਾਂ ਸਿੱਧੀ ਜੀ,
ਇਹ ਤਾਂ ਜੀ ਜਾ ਕੇ ਗੁਜਰਾਤ ਦੇ ਮੁੱਖ ਮੰਤਰੀਆਂ ਨੂੰ ਪੁੱਛੋ, ਹਿਮਾਚਲ ਦਿਆਂ ਨੂੰ ਪੁੱਛੋ, ਉਹਨਾਂ ਨੇ ਕਿਵੇਂ ਕੀਤੀ, 50-50 ਸਾਲ ਹੋ ਗਏ ਉਹਨਾਂ ਦੇ ਕਾਨੂੰਨ ਬਣੇ ਹੋਏ ਨੇ। ਰਾਜਸਥਾਨ 'ਚ ਕਿਵੇਂ ਹੋਈ ਆ, ਹੁਣ ਹਰਿਆਣੇ ਵਾਲਿਆਂ ਨੇ ਕਰਤੀ 80%। ਮੈਂ ਤਾਂ ਸੁਣਿਆ ਵੀ ਨੌਕਰੀਆਂ ਵੀ ਕਰਤੀਆਂ ਵੀ ਹਰਿਆਣੇ ਵਾਲਿਆਂ ਨੇ। ਤੇ ਇਹ ਹਾਂ, ਹੁਣ ਤੁਸੀਂ ਇਹ ਦੱਸੋ ਵੀ ਉਹਨਾਂ ਨੇ ਕਿਵੇਂ ਕਰ ਲਈ।
ਹਾਂ, ਕੀਤੀ, ਮੇਰੇ ਕੋਲ ਡਾਟਾ ਨਹੀਂ ਜੀ, ਮੇਰੇ ਕੋਲ ਡਾਟਾ ਨਹੀਂ।
ਜੇ ਹੁਣ ਸਾਡੀ ਸਰਕਾਰ ਜੇ ਐਂ ਕਹਿੰਦੀ ਆ ਨਾ ਜੇ ਅਸੀਂ ਕਿਵੇਂ ਕਰੀਏ, ਫਿਰ ਜੇ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਕਿਵੇਂ ਕਰੀਏ, ਫਿਰ ਜਿਨ੍ਹਾਂ ਨੇ ਕਰਤਾ ਉਹਨਾਂ ਤੋਂ ਸਿੱਖ ਲਓ, ਨੰਬਰ 1।
ਵੀ ਅਸੀਂ ਕਿਵੇਂ ਕਰ ਲਾਂਗੇ।
ਨੰਬਰ 2, ਜੇ ਹੁਣ ਆਪਾਂ ਇਹ ਕਹਿੰਦੇ ਆ ਨਾ, ਆਪਾਂ ਤਾਂ ਚਲੋ ਕਸੂਰਵਾਰ ਹੈਗੇ ਹੀ ਆ, ਆਪਾਂ ਆਪਣੀਆਂ ਜ਼ਮੀਨਾਂ ਵੀ ਵੇਚਤੀਆਂ, ਆਪਾਂ ਕਿਰਾਇਆਂ ਤੇ ਵੀ ਭਈਆਂ ਨੂੰ ਦੇਤਾ। ਹੁਣ ਤੁਸੀਂ ਇਹ ਦੇਖੋ, ਜਦੋਂ ਸਾਡੇ ਕੋਲ ਵੋਟਾਂ ਲੈਣ ਆਉਂਦੇ ਆ, ਅਸੀਂ ਕੀ ਕਹਿੰਦੇ ਆ? ਅਸੀਂ 1000 ਰੁਪਈਏ ਨੂੰ ਰੋਈ ਜਾਂਦੇ ਆ, ਬੱਸਾਂ ਦੇ ਫ੍ਰੀ ਕਿਰਾਏ ਨੂੰ ਰੋਈ ਜਾਂਦੇ ਆ, ਬਿਜਲੀ ਫ੍ਰੀ ਨੂੰ ਰੋਈ ਜਾਂਦੇ ਹਾਂ। ਜਦੋਂ ਸਾਨੂੰ ਤੁਸੀਂ ਇੱਕ ਗੱਲ ਦੱਸੋ, ਜਦੋਂ ਸਾਡੇ ਕੋਲ ਵੋਟ ਲੈਣ ਆਉਂਦੇ ਆ, ਕੌਣ ਬੰਦਾ ਇਹ ਕਹਿੰਦਾ ਵੀ ਤੁਹਾਡਾ ਪੰਜਾਬ ਨੂੰ ਲੈ ਕੇ ਕੀ ਏਜੰਡਾ ਜੀ? ਸਿਰਫ ਪਾਰਟੀ ਨੂੰ ਇੱਕ ਗੱਲ ਪੁੱਛੋ ਹੁਣ ਤਾਂ ਸਾਰੇ ਵੀ ਕੀ ਤੁਹਾਡਾ ਏਜੰਡਾ ਇਹ ਹੈਗਾ ਵੀ ਅਸੀਂ ਪ੍ਰਾਪਰਟੀ ਕਾਨੂੰਨ ਲਿਆਉਣੇ ਆ? ਜੇ ਹੈਗਾ ਤਾਂ ਠੀਕ ਆ, ਨਹੀਂ ਸਾਡੀ ਵੋਟ ਤੁਹਾਨੂੰ।
ਪਾਰਟੀਆਂ ਤਾਂ ਭੈਣੇ ਭਈਏ ਚਲਾਉਂਦੇ ਨੇ।
ਹੁਣ ਅੱਜ ਇੱਕ ਦੁੱਖ ਦੀ ਗੱਲ ਇਹ ਹੈ ਵੀ ਹੁਣ ਜਿੰਨੇ ਇੱਥੇ ਪਿੰਡ ਵਾਲੇ ਲੋਕ ਵੀ ਨੇ ਨਾ, ਮੈਨੂੰ ਬੜਾ ਦੁੱਖ ਲੱਗਿਆ ਦੇਖ ਕੇ, ਪਿੰਡ ਵਾਲੇ ਵੀ ਥੋੜ੍ਹੇ ਜਿਹੇ ਆਮ ਆਦਮੀ ਪਾਰਟੀ ਨੂੰ ਫੋਲੋ ਕਰ ਰਹੇ ਆ, ਥੋੜ੍ਹੇ ਜਿਹੇ ਕਾਂਗਰਸ ਨੂੰ ਫੋਲੋ ਕਰਦੇ ਆ, ਸਭ ਦੀ ਆਪਣੀ ਆਪਣੀ ਪਾਰਟੀਆਂ, ਕੋਈ ਅਕਾਲੀਆਂ ਨੂੰ ਫੋਲੋ ਕਰਦੇ ਆ।
ਉਧਰ ਦੀ ਗੱਲ ਇੱਧਰ, ਚੁਗਲੀਆਂ ਕਰਾ ਲਓ ਉਹਨਾਂ। ਇਨਸਾਨੀਅਤ ਨਹੀਂ ਕੋਈ ਫੋਲੋ ਕਰ ਰਿਹਾ।
ਉਹ ਪੰਜਾਬੀ ਬਣ ਕੇ ਨਹੀਂ ਬਹਿੰਦੇ ਵੀ ਅਸੀਂ ਤਾਂ ਜੀ ਕਿਸੇ ਤੋਂ ਕੁਝ ਨਹੀਂ ਲੈਣਾ, ਤੁਸੀਂ ਸਾਰੇ ਜਾਓ, ਅਸੀਂ ਪੰਜਾਬੀ ਹਾਂ, ਅਸੀਂ ਪਿੰਡ ਵਾਲੇ ਹਾਂ। ਉਹ ਐਂ ਕਹਿੰਦੇ ਆ ਵੀ ਆ ਬਾਈ ਜੀ ਸਾਡੇ ਆ ਗਏ, ਆ ਬਾਈ ਜੀ ਸਾਡੇ ਆ ਗਏ, ਆਪਾਂ ਇੱਧਰ ਬੈਠੀਏ। ਇਹ ਚੀਜ਼ਾਂ ਜਿਹੜੀਆਂ ਸਾਨੂੰ ਖਰਾਬ ਕਰਦੀਆਂ ਹਮੇਸ਼ਾ ਹੀ, ਅਸੀਂ ਫੇਲ ਹੀ ਤਾਂ। ਜੇ ਹੁਣ ਮੰਨ ਲਓ ਆਪਾਂ ਨੂੰ ਹੁਣ ਇੱਕ ਗੱਲ ਕਹਿ ਦਿੰਦੇ ਆ ਇਹ, ਮੈਂ ਇੱਕ ਵਾਰੀ ਜਿੰਨੇ ਵੀ ਪਿੱਛੇ ਵੋਟਾਂ ਲੈਣ ਆਏ ਸੀ, ਮੈਂ ਸਾਰਿਆਂ ਨੂੰ ਇਹੀ ਪੁੱਛਦੀ ਸੀ ਵੀ ਤੁਸੀਂ ਕਾਨੂੰਨ ਨਹੀਂ ਲਿਆ ਸਕਦੇ, ਤੁਸੀਂ ਕਾਨੂੰਨ ਨਹੀਂ ਲਿਆ ਸਕਦੇ, ਅਸੀਂ ਤਾਂ ਇੱਕ ਏਜੰਡੇ 'ਤੇ ਹੀ ਵੋਟ ਪਾ ਦਿੰਦੇ ਹਾਂ ਤੁਹਾਨੂੰ। ਉਹਨਾਂ ਨੇ ਸਾਨੂੰ ਪਤਾ ਕੀ ਕਿਹਾ? ਦੇਖੋ ਜੀ, ਆਪਣੇ ਬੰਦੇ ਵੀ ਬਾਹਰ ਜਾਂਦੇ ਨੇ ਨੌਕਰੀਆਂ ਕਰਨ, ਆਪਣੇ ਅਮਰੀਕਾ ਕੈਨੇਡਾ ਵੀ ਜਾਂਦੇ, ਅਸੀਂ ਮੰਨਦੇ ਹਾਂ ਜਾਂਦੇ ਆ। ਤੇ ਪਹਿਲਾਂ ਮੈਨੂੰ ਐਂ ਦੱਸੋ ਵੀ ਗੁਜਰਾਤ 'ਚ ਨੌਕਰੀ ਕਰਨ ਬਥੇਰੇ ਜਾਂਦੇ ਆ ਤੇ ਜ਼ਮੀਨ ਤਾਂ ਕੋਈ ਲੈ ਨਹੀਂ ਸਕਦਾ, ਹਿਮਾਚਲ 'ਚ ਜਾਂਦੇ ਆ ਨਾ ਕੋਈ ਜ਼ਮੀਨ ਲੈ ਸਕਦਾ। ਤੇ ਜਿਹੜੇ ਸਾਡੇ ਅਮਰੀਕਾ ਕੈਨੇਡਾ ਜਾਂਦੇ ਆ, 40-50 ਲੱਖ ਰੁਪਏ ਉੱਥੇ ਲੱਗ ਜਾਂਦਾ, ਉਹਨਾਂ ਦੀਆਂ ਅੱਡੀਆਂ ਘਸ ਜਾਂਦੀਆਂ ਨੇ, ਤੇ ਪੱਕੇ ਹੋਣ ਲਈ ਤਾਂ ਉਹਨਾਂ ਦੇ ਵੀ ਕਾਨੂੰਨ ਨੇ। ਤੇ ਇਹ ਗੱਲਾਂ ਕਹਿਣੀਆਂ ਤਾਂ ਸਰਕਾਰ ਦੇ ਬਹਾਨੇ ਨੇ। ਇਹ ਤਾਂ ਜਦੋਂ ਨੀਤ ਨਾ ਹੋਵੇ ਨਾ ਕੁਛ ਕਰਨ ਦੀ, ਤੇ ਜਿੰਨੀਆਂ ਵੀ ਪਾਰਟੀਆਂ ਨੇ, ਮੈਂ ਇਹ ਨਹੀਂ ਕਹਿੰਦੀ ਮੌਜੂਦਾ ਸਰਕਾਰ, ਸਾਰੇ ਹੀ, ਜੇ ਨੀਤ ਹੋਵੇ ਤਾਂ ਬਹੁਤ ਕੁਛ ਹੋ ਸਕਦਾ।
ਹੁਣ ਸਵੇਰ ਤੋਂ ਸ਼ਾਮ ਹੋ ਚੁੱਕੀ ਹੈ, ਕੀ ਲੱਗਦਾ ਹੁਣ ਮਸਲਾ ਹੱਲ ਕਿਵੇਂ ਹੋਊਗਾ ਹੁਣ?
ਦੇਖੋ ਵੀਰ ਜੀ, ਆਹ ਜਿਹੜਾ ਮਸਲਾ ਹੈ ਇਹ ਕਿਵੇਂ ਵੀ ਹੱਲ ਕਰਾ ਲੈਣਗੇ। ਇਹ ਕਹਿਣਗੇ ਜੀ ਮੁਆਵਜ਼ਾ 5 ਲੱਖ 7 ਲੱਖ ਅਸੀਂ ਐਂ ਕਰ ਦਿੰਦੇ ਹਾਂ। ਗਰੀਬ ਬੰਦਾ ਨਾ ਬਾਹਲੀ ਵੱਡੀ ਗੱਲ ਹੁੰਦੀ ਆ ਉਹ 5-7 ਲੱਖ, ਤੇ ਫਿਰ ਬੰਦਾ ਸੋਚਦਾ ਵੀ ਚਲੋ ਜਾਣ ਵਾਲਾ ਤਾਂ ਗਿਆ, ਮੇਰੀ ਜ਼ਿੰਦਗੀ, ਮੇਰੇ ਦੂਜੇ ਬੱਚੇ ਦੀ ਜ਼ਿੰਦਗੀ ਮੇਰੇ ਐਂ ਹੋ ਜੂ, ਉਹ ਤਾਂ ਸੋਚਦੇ ਆ। ਤੇ ਇਹ ਤਾਂ ਧਰਨਾ ਰੋਜ਼ ਦੂਜੇ ਤੀਜੇ ਦਿਨ ਲੱਗੇ ਹੀ ਰਹਿਣਾ, ਹੁਣ ਤਾਂ ਲੱਗਿਆ ਹੀ ਰਹਿਣਾ, ਕਿਉਂਕਿ ਕ੍ਰਾਈਮ ਵੱਧ ਗਿਆ, ਹੁਣ ਤਾਂ ਘਰਾਂ 'ਚ ਵੜਨ ਲੱਗ ਗਏ। ਤੁਸੀਂ ਖਬਰ ਨਹੀਂ ਪੜ੍ਹੀ ਅੰਮ੍ਰਿਤਸਰ ਕਿੱਥੇ ਅੰਦਰ ਵੜ ਕੇ ਇੰਨੀ ਹਿੰਮਤ ਹੋ ਗਈ? ਤੇ ਇਹ ਤਾਂ ਰੋਜ਼-ਰੋਜ਼ ਲੱਗਦੇ ਰਹਿਣੇ ਆ, ਫਿਰ ਇਹਦਾ ਤਾਂ ਕੋਈ ਹੱਲ ਨਹੀਂ।
ਕਈ ਸ਼ਾਮਾਂ ਆ ਲੈਣੀਆਂ ਵੀਰੇ,
ਜੇ ਤਾਂ ਇਹਨਾਂ ਨੂੰ ਸ਼ੌਂਕ ਹੈ ਵੀ ਅਸੀਂ ਤਾਂ ਰਾਜ ਭਈਆਂ ਤੇ ਕਰਨਾ, ਅਸੀਂ ਤਾਂ ਭਈਆਂ ਦੇ ਸਰਪੰਚ ਬਣਨਾ, ਭਈਆਂ ਦੇ MLA ਬਣਨਾ, ਫਿਰ ਇਹਨਾਂ ਦੀ ਮਰਜ਼ੀ, ਫਿਰ ਇਹਨਾਂ ਦੀ ਮਰਜ਼ੀ ਹੈ।
ਬਣੀ ਜਾਣ ਫਿਰ। ਹਾਂ,
ਤੇ ਜੇ ਇਹਨਾਂ ਨੇ ਕੋਈ ਪੰਜਾਬੀਆਂ ਬਾਰੇ ਸੋਚਣਾ ਤੇ ਪੰਜਾਬ ਬਾਰੇ ਤਾਂ ਕੋਈ ਨਹੀਂ ਸੋਚਦਾ। ਤੇ ਹੁਣ ਇੱਕ ਗੱਲ ਹੋਰ ਵੀ ਆ, ਜੇ ਕੋਈ ਹਿੰਦੂ ਸਿੱਖ ਦਾ ਮਸਲਾ ਬਣਾਉਣਾ ਚਾਹੁੰਦਾ ਨਾ, ਬਹੁਤ ਬਣਾਉਣਗੇ ਵੀ ਉਹ ਤਾਂ ਜੀ ਹਿੰਦੂ ਸਿੱਖ ਕਰ ਰਹੇ ਨੇ, ਵੀ ਉਹ ਤਾਂ ਵਿਚਾਰੇ ਆਏ ਨੇ, ਇਹ ਵਿਚਾਰੇ ਇੱਥੇ ਪੰਜਾਬੀ ਸੀ, ਇਹਨਾਂ ਨੇ ਇਹ ਵੀ ਹੈ ਗਲਤ, ਕਿਉਂਕਿ ਉਹਦੇ ਨਾਮ ਪਿੱਛੇ ਸਿੰਘ ਲੱਗਦਾ ਨਾ। ਹੁਣ ਇਹ ਹਿੰਦੂ ਸਿੱਖ ਮਸਲਾ ਵੀ ਕਰਨਗੇ। ਇਹ ਸਾਨੂੰ ਮਸਲੇ ਹੈ ਨਹੀਂਗੇ। ਅਸੀਂ ਇੱਥੇ ਇੰਨੇ ਜਿਹੜੇ ਪੰਜਾਬ ਦੇ ਵਿੱਚ ਹਿੰਦੂ ਰਹਿੰਦੇ ਨੇ ਉਹ ਵੀ ਪੰਜਾਬੀ ਨੇ, ਜਿਹੜੇ ਮੁਸਲਮਾਨ ਰਹਿੰਦੇ ਨੇ ਪੰਜਾਬ 'ਚ ਉਹ ਵੀ ਪੰਜਾਬੀ ਨੇ, ਜਿਹੜੇ ਇੱਥੋਂ ਦੇ ਉਹ ਹਿੰਦੂ ਵੀ ਪੰਜਾਬੀ, ਮੁਸਲਮਾਨ ਵੀ ਸਾਡੇ ਪੰਜਾਬੀ ਵੀਰ। ਪਰ ਜਿਹੜੇ ਹੁਣ ਆਹ ਨਵੇਂ ਨਵੇਂ ਚੱਲ ਕੇ ਆ ਰਹੇ ਨੇ ਦੂਰੋਂ, ਉਹਨਾਂ ਵਾਸਤੇ ਤਾਂ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਇਹ ਸਾਡੇ ਤੇ ਨਹੀਂ ਹਮਲਾ। ਤੁਸੀਂ ਦੇਖੋ, ਮੈਂ ਕੱਲ ਪਰਸੋਂ ਹੀ ਪੜ੍ਹ ਰਹੀ ਸੀ, 1.25 ਲੱਖ ਮੁਸਲਮਾਨ ਸੀ ਆਪਣਾ ਪੰਜਾਬੀ ਮੁਸਲਮਾਨ ਵੀਰ, ਹੁਣ ਸਵਾ ਸਵਾ ਹੁਣ 4 ਲੱਖ ਤੋਂ ਉੱਪਰ ਹੋ ਗਏ ਨੇ ਜਿਹੜੇ ਯੂਪੀ ਤੋਂ ਆ ਰਹੇ ਨੇ। ਤੁਸੀਂ ਇਹ ਦੇਖੋ ਵੀ ਇੱਥੇ ਹਾਲਾਤ ਕੀ ਬਣਨਗੇ। ਉਹ ਜਿਹੜੇ ਇੱਥੋਂ ਵਾਲੇ ਪੰਜਾਬੀ ਮੁਸਲਮਾਨ ਵੀਰ ਨੇ ਨਾ, ਉਹਨਾਂ ਲਈ ਵੀ ਔਖਾ, ਉਹ ਆਪਣੇ ਲਈ ਤਾਂ ਹੈਗੇ ਉਹ।
ਫੈਕਟ ਹੈ ਭਾਜੀ।
ਬਿਲਕੁਲ। ਸੋ ਤਸਵੀਰਾਂ।